ਨੁਕਸਾਨ ਤਾਂ ਵੇਖੋ, ਜਿਵੇਂ ਪਾਣੀ ਪਿੱਛੋਂ ਛੱਡ ਦਿੱਤਾ ਗਿਆ ਹੈ ਤੇ ਜੇ ਬੰਨ ਨੂੰ ਥੋੜਾ ਪਾਣੀ ਜ਼ਿਆਦਾ ਹੋਏਗਾ ਤਾਂ ਬੰਨ ਨੂੰ ਖਤਰਾ ਪਹੁੰਚੇਗਾ ਤੇ ਫਿਰ ਹੋਰ ਵੀ ਪਿੱਛੇ ਨੁਕਸਾਨ ਹੋ ਸਕਦਾ ਹੈ। ਜਿਹੜੇ ਬੰਨ ਤੋਂ ਪਾਰ ਵਾਲੇ ਲੋਕ ਬਚੇ ਹੋਏ ਨੇ, ਉਹਨਾਂ ਨੂੰ ਵੀ ਨੁਕਸਾਨ ਬਹੁਤ ਜ਼ਿਆਦਾ ਪਹੁੰਚੇਗਾ।
ਇਹ ਫਾਈਲ ਦਾ ਪਾਣੀ ਲੰਘ ਜਾਣਾ, ਫਾਈਲ ਤੁਸੀਂ ਹੈਗਾ।
ਬੰਨ ਤੋਂ ਪਾਰ ਦੀ ਗੱਲ ਕਰੀਏ ਤਾਂ ਕਿੰਨੇ ਕੁ ਪਿੰਡ ਨੇ ਜਾਂ ਕਿੰਨੇ ਕੁ ਤੱਕ ਪਾਣੀ ਜਾ ਸਕਦਾ ਹੈ?
ਬੰਨ ਤੋਂ ਪਾਰ ਤਾਂ ਦੇਖੋ ਬਹੁਤ ਜ਼ਿਆਦਾ ਪਿੰਡ ਲੱਗਦੇ ਨੇ ਤੇ ਜੇ ਬੰਨ ਤੋਂ ਪਾਰ ਪਾਣੀ ਹੁੰਦਾ ਤੇ ਇਹ ਤਾਂ ਬਹੁਤ ਜ਼ਿਆਦਾ ਨੁਕਸਾਨ ਕਰੇਗਾ, ਹੋਰ ਵੀ ਬੜਾ ਜ਼ਿਆਦਾ ਨੁਕਸਾਨ ਕਰੇਗਾ। ਲੋਕਾਂ ਦੀ ਫਸਲਾਂ ਤਾਂ ਖਰਾਬ ਹੋਣੀਆਂ ਹੀ ਨੇ ਤੇ ਲੋਕ ਆਪ ਹੀ ਰੁੜਨਗੇ ਬਹੁਤ ਜ਼ਿਆਦਾ।
ਪਿੱਛੇ ਅਸੀਂ ਵੇਖ ਰਹੇ ਹਾਂ ਕਿ ਬੰਨ ਦੇ ਉੱਪਰ ਮਿੱਟੀ ਪਾਈ ਜਾ ਰਹੀ ਹੈ ਤਾਂ ਇੱਥੇ ਪੋਪਲਾਈਨਾਂ ਵੀ ਲੱਗੀਆਂ ਹੋਈਆਂ ਨੇ। ਕੀ ਇੱਥੋਂ ਖਤਰਾ ਸੀ ਤਾਂ ਹੋ ਰਿਹਾ?
ਮਿੱਟੀ ਵਾਲੇ ਤਾਂ ਬਹੁਤ ਵਿਚਾਰੇ ਆਪਦੇ ਸੇਵਾ ਸੂਵਾ ਕਰਨ ਤੋਂ ਜ਼ਿਮੀਂਦਾਰ ਬਹੁਤ ਦੂਰੋਂ ਵੀ ਆ ਰਹੇ ਨੇ। ਸੇਵਾ ਤਾਂ ਚੱਲੀ ਹੋਈ ਹੈ ਵੀ ਮਿੱਟੀ ਵਾਲਾ ਬੰਨ ਮਜ਼ਬੂਤ ਕਰ ਲਿਆ ਜਾਵੇ ਤਾਂ ਜੋ ਹੋਰ ਲੋਕਾਂ ਨੂੰ ਨਾ ਨੁਕਸਾਨ ਹੋਵੇ। ਚੱਲ ਜਿਹੜਾ ਤਾਂ ਹੋ ਗਿਆ ਨੁਕਸਾਨ, ਉਹ ਤਾਂ ਚੱਲ ਹੁਣ ਹੋਇਆ ਹੀ ਪਿਆ, ਬਾਕੀ ਪਿੱਛੇ ਹੋਰ ਨਾ ਹੋ ਜਾਵੇ। ਬੰਨ ਨੂੰ ਹੋਰ ਮਜ਼ਬੂਤ ਮਿੱਟੀ ਪਾ ਕੇ ਕਰਦੇ ਪਏ ਨੇ, ਪਿੱਛੋਂ ਮਿੱਟੀ ਆ ਰਹੀ ਹੈ।
ਜੀ ਜੀ ਤਾਂ ਇਹ ਸਾਹਮਣੇ ਪਿੱਛੇ ਅਸੀਂ ਪਿੰਡ ਵੇਖ ਰਹੇ ਹਾਂ, ਜਿਹੜੇ ਪਿੰਡ ਇਹ ਪਾਣੀ ਦੇ ਵਿੱਚ ਡੁੱਬੇ ਹੋਏ ਨੇ, ਤਾਂ ਇਹਨਾਂ ਨੂੰ ਰਸਤਾ ਕਿੱਥੋਂ ਜਾਂਦਾ ਜਾਂ ਜੇ ਰਾਸ਼ਨ ਪਹੁੰਚਾਉਣਾ ਹੋਵੇ ਤਾਂ ਕਿਵੇਂ ਜਾ ਰਿਹਾ?
ਇਹ ਪਿੰਡ ਤਾਂ ਦੇਖੋ ਡੁੱਬਿਆ ਹੋਇਆ ਹੁਣ। ਸਰਕਾਰ ਆਪਣੇ ਐਮਐਲ ਵਗੈਰਾ ਉਹਨਾਂ ਬੇੜੀਆਂ ਲਾਈਆਂ ਹੋਈਆਂ ਨੇ, ਪ੍ਰਬੰਧ ਕੀਤਾ ਹੈ ਤੇ ਪਿੱਛੋਂ ਰਾਸ਼ਨ ਆ ਰਿਹਾ ਤੇ ਬੇੜੀਆਂ ਤੇ ਹੀ ਉਹਨਾਂ ਨੂੰ ਪਹੁੰਚਾ ਦਿੰਦੇ ਨੇ।
ਸਰਕਾਰ ਵੱਲੋਂ ਵੀ ਕੁਝ ਆ ਰਿਹਾ ਹੈ?
ਸਰਕਾਰ ਵੱਲੋਂ ਹੈਲਪ ਤਾਂ ਹੋ ਰਹੀ ਹੈ, ਸਰਕਾਰ ਹੈਲਪ ਤਾਂ ਕਰ ਰਹੀ ਹੈ। ਬਾਕੀ ਜਿਹੜੇ ਜ਼ਿਮੀਂਦਾਰ ਆਪ ਜਿਹੜੇ ਪਿੱਛੋਂ ਲੋਕ ਆ, ਉਹ ਬਹੁਤ ਸੇਵਾਦਾਰ ਸੇਵਾ ਬਹੁਤ ਕਰ ਰਹੇ ਨੇ।